ਲੱਗਦਾ ਹੈ ਕਿ ਵਿਦਆਊਟ ਪੇਰੈਂਟਸ ਆਪਾਂ ਮਤਲਬ ਅੱਗੇ ਨਹੀਂ ਵਧ ਸਕਦੇ?
ਬਿਲਕੁਲ ਵੀ ਨਹੀਂ, ਮਤਲਬ ਪੇਰੈਂਟਸ ਤੋਂ ਬਿਨਾਂ ਨਥਿੰਗ।
ਜੀ।
ਮਤਲਬ ਮੈਂ ਸੋਚ ਕੇ ਵੀ ਡਰ ਲੱਗਦਾ ਕਿ ਜੇ ਮਤਲਬ ਜਦੋਂ ਘਰੇ ਜਾਂਦੀ ਹਾਂ ਮੈਂ ਡਿਊਟੀ ਤੋਂ, ਤਾਂ ਸਭ ਤੋਂ ਪਹਿਲਾਂ ਸਵਾਲ ਆਉਂਦਾ, ਮੰਮਾ ਕਿੱਥੇ ਆ? ਈਵਨ ਮੰਮਾ ਮੇਰੇ ਕਈ ਵਾਰੀ ਮਜ਼ਾਕ ਕਰਦੇ ਹੁੰਦੇ ਆ ਮੈਨੂੰ, ਮੰਨ ਲਓ ਮੈਂ ਡਿਊਟੀ 'ਤੇ ਕਈ ਵਾਰ ਲੇਟ ਹੋ ਜਾਂਦੀ ਹਾਂ, ਉਹ ਮੈਨੂੰ ਜਦੋਂ ਬਾਰ-ਬਾਰ ਫੋਨ ਕਰਦੇ ਆ, ਮੈਂ ਕਈ ਵਾਰੀ ਕਹਿ ਦਿੰਦੀ ਹਾਂ, ਮੰਮਾ ਯਾਰ ਬਾਰ-ਬਾਰ ਨਾ ਫੋਨ ਕਰੋ, ਤੁਹਾਨੂੰ ਪਤਾ ਮੈਂ ਡਿਊਟੀ 'ਤੇ ਹਾਂ। ਉਹ ਫਿਰ ਜਦੋਂ ਉਹ ਕਿਤੇ ਗਏ ਹੁੰਦੇ ਆ ਰਿਸ਼ਤੇਦਾਰੀ 'ਚ, ਫਿਰ ਮੈਂ ਉਹਨਾਂ ਨੂੰ ਬਾਰ-ਬਾਰ ਫੋਨ ਕਰਦੀ ਹਾਂ, ਉਹ ਕਹਿੰਦੇ ਹੁਣ ਮੈਂ ਤੈਨੂੰ ਤੰਗ ਕਰੂੰਗੀ, ਹੁਣ ਤੂੰ ਨਾ ਮੈਨੂੰ ਫੋਨ ਕਰ, ਹੁਣ ਮੈਂ ਆਪਣੀ ਮਰਜ਼ੀ ਨਾਲ ਆਊਂਗੀ। ਬਹੁਤ ਲਾਈਫ ਦੇ ਵਿੱਚ ਨਾ ਬਹੁਤ ਵਾਰੀ ਬਹੁਤ ਵਾਰੀ ਹੈ ਨਾ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਲਾਈਫ 'ਚ ਹੈ ਨਾ, ਬਹੁਤ ਕੁਛ, ਬਟ ਜੇ ਮੈਨੂੰ ਉਹ ਨਾ ਦਿਖਣ ਨਾ, ਮਤਲਬ ਮੈਨੂੰ ਇੱਦਾਂ ਲੱਗਦਾ ਕਿ ਮੈਂ ਖਤਮ ਆ ਬਸ।
ਕਦੇ ਤੁਹਾਡੇ ਲਈ ਕੋਈ ਰਿਸ਼ਤਾ ਵਗੈਰਾ ਆਇਆ, ਲੇਕਿਨ ਜਦੋਂ ਪਤਾ ਲੱਗਿਆ ਪੰਜਾਬ ਪੁਲਿਸ ਦੇ ਵਿੱਚ ਹੈ, ਜ਼ਿਆਦਾ ਡਰ ਕਰਕੇ ਪਿੱਛੇ ਹਟ ਗਏ ਹੁਣ, ਜਾਂ ਫਿਰ ਹੋਇਆ ਹੋਵੇ ਕਿ ਜੌਬ ਕਰਦੀ ਹੈ ਵੀ ਘਰਦਿਆਂ ਨੂੰ ਕਿੱਦਾਂ ਟਾਈਮ ਦਊਗੀ?
ਨਹੀਂ ਨਹੀਂ, ਅੱਜ ਕੱਲ੍ਹ ਰਿਸ਼ਤੇ ਪੰਜਾਬ ਪੁਲਿਸ ਕਰਕੇ ਆਉਂਦੇ ਆ। ਅਗਲਾ ਕਹਿੰਦਾ ਅਗਲਾ ਕਹਿੰਦਾ ਸੈਲਰੀ ਆਉਂਦੀ ਹੈ ਵਧੀਆ।
ਕਿਆ ਬਾਤ ਹੈ!
ਮਤਲਬ ਤੁਸੀਂ ਮੈਰਿਜ ਨੂੰ ਇੱਕ ਇਹ ਸੋਚ ਕੇ ਚੱਲੋ ਕਿ ਤੁਸੀਂ ਇੱਕੋ ਹੀ ਪਰਸਨ ਦੇ ਨਾਲ ਇੱਕੋ ਹੀ ਕਮਰੇ ਦੇ ਵਿੱਚ ਪੂਰੀ ਜ਼ਿੰਦਗੀ ਬਿਤਾਉਣੀ ਹੈ, ਕਿੱਦਾਂ ਬਿਤਾਓਗੇ? ਜੇ ਤੁਹਾਡੀ ਉਹਦੇ ਨਾਲ ਅੰਡਰਸਟੈਂਡਿੰਗ ਹੈ, ਫਿਰ ਬਿਤਾ ਸਕਦੇ ਹੋ। ਮੈਨੂੰ ਲਿਖਣ ਦਾ ਵੀ ਸ਼ੌਂਕ ਹੈ ਅਤੇ ਕਦੇ ਕਦੇ ਪੇਂਟਿੰਗ ਕਰਨ ਦਾ ਵੀ ਸ਼ੌਂਕ ਹੈ, ਬਟ ਠੀਕ ਹੈ, ਅਤੇ ਮੈਨੂੰ ਜ਼ਿਆਦਾ ਐਕਟਿੰਗ ਦਾ ਹੀ ਸ਼ੌਂਕ ਹੈ ਅਤੇ ਡਾਂਸਿੰਗ ਵਗੈਰਾ ਵੀ ਠੀਕ ਹੈ, ਕਰ ਲਈਦਾ, ਬਟ ਹਾਂ, ਲਿਖਣ ਦਾ ਸ਼ੌਂਕ ਸੀਗਾ।
ਕਿਆ ਬਾਤ ਹੈ! ਓਕੇ। ਹੂੰ।
ਮਤਲਬ ਜਦੋਂ ਵੀ ਮੈਂ ਕਿਤੇ ਬਹੁਤ ਜ਼ਿਆਦਾ ਲੋਨਲੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਜਾਂ ਇਕੱਲਾ ਹੁੰਦੀ ਹਾਂ, ਤਾਂ ਮੈਂ ਮਤਲਬ ਮੈਨੂੰ ਇੱਦਾਂ ਹੁੰਦਾ ਕਿ ਮੈਂ ਕੁਛ ਵੀ ਨੈਗੇਟਿਵ ਨਾ ਸੋਚਾਂ, ਕਿਉਂਕਿ ਮੈਂ ਓਵਰ ਥਿੰਕਿੰਗ ਜਦੋਂ ਮੈਂ ਸੋਚਦੀ ਹਾਂ ਨਾ, ਫਿਰ ਮੈਂ ਬਹੁਤ ਜ਼ਿਆਦਾ ਸੋਚਦੀ ਹਾਂ।
ਹੂੰ।
ਮੈਨੂੰ ਇੱਦਾਂ ਹੁੰਦਾ ਕਿ ਮੈਂ ਸੋਚਾਂ ਨਾ। ਡਾਇਰੀਜ਼ ਪੈਨ ਮੇਰੇ ਕੋਲ ਹਮੇਸ਼ਾ ਅਵੇਲੇਬਲ ਹੁੰਦਾ, ਤਾਂ ਮੈਂ ਕੁਛ ਨਾ ਕੁਛ ਲਿਖਣਾ ਸ਼ੁਰੂ ਕਰ ਦਿੰਦੀ
ਕਿਸ ਟਾਈਪ ਦਾ ਮਤਲਬ ਲਿਖਦੇ ਹੋ, ਕੀ ਲਿਖਦੇ ਹੋ ਤੁਸੀਂ?
ਹਾਂ। ਲਾਈਕ ਕੁਛ ਵੀ, ਕਈ ਵਾਰੀ ਕੁੜੀਆਂ ਲਈ ਵੀ, ਕਈ ਵਾਰੀ ਮਤਲਬ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੇਰਾ ਵਾਹਿਗੁਰੂ ਜੀ ਨਾਲ ਕਾਫੀ ਅਟੈਚਮੈਂਟ ਹੈਗੀ ਆ।
ਜੀ।
ਪਤਾ ਨਹੀਂ ਮੈਨੂੰ ਮਤਲਬ ਕਹਿਣਾ ਚਾਹੀਦਾ, ਨਹੀਂ ਕਹਿਣਾ ਚਾਹੀਦਾ, ਬਟ ਮੈਂ ਇੰਟਰਨਲੀ ਉਹਨਾਂ ਨਾਲ ਬਹੁਤ ਜ਼ਿਆਦਾ, ਮੈਨੂੰ ਲੱਗਦਾ ਕਿ ਮੈਂ ਉਹਨਾਂ ਦੇ ਕਲੋਜ਼ ਹਾਂ, ਤਾਂ ਮੈਂ ਉਹਨਾਂ 'ਤੇ ਜ਼ਿਆਦਾ ਲਿਖਦੀ ਹਾਂ।
ਹੂੰ।
ਸੋ ਬਾਕੀ ਮਤਲਬ ਮੈਂ ਉੱਦਾਂ
ਆਪਣਾ ਲਿਖਿਆ ਕੁਝ ਸੁਣਾਓਗੇ?
ਹਾਂਜੀ, ਕਹਿੰਦੇ ਗੋਰੇ ਰੰਗ 'ਤੇ ਕਦੇ ਨਾ ਮਾਣ ਕਰੀਏ, ਗੋਰੇ ਰੰਗ 'ਤੇ ਕਦੇ ਨਾ ਮਾਣ ਕਰੀਏ, ਮੁੱਲ ਅਕਲਾਂ ਦੇ ਇੱਥੇ ਪੈਂਦੇ ਨੇ।
ਜੀ।
ਮਾਪਿਆਂ ਬਿਨਾਂ ਨਾ ਜੱਗ 'ਤੇ ਐਸ਼ ਹੁੰਦੀ, ਗੱਲ ਸੱਚ ਸਿਆਣੇ ਕਹਿੰਦੇ ਨੇ।
ਹੂੰ।
ਕਹਿੰਦੇ ਉਹ ਲੋਕੀ ਮੰਜ਼ਿਲ ਪਾ ਲੈਂਦੇ ਜੋ ਹਰ ਦੁੱਖ ਹੱਸ ਕੇ ਸਹਿੰਦੇ ਨੇ।
ਹੂੰ।
ਤੱਕਣਾ ਤਾਂ ਤੱਕ ਉਸ ਮੁਰਸ਼ਿਦ ਨੂੰ, ਆ ਚੰਦ ਸੂਰਜ ਤਾਂ ਚੜ੍ਹਦੇ ਡੁੱਬਦੇ ਰਹਿੰਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣੀ ਹੈ। ਅੱਛਾ, ਲੱਗਦਾ ਹੈ ਕਿ ਵਿਦਆਊਟ ਪੇਰੈਂਟਸ ਆਪਾਂ ਮਤਲਬ ਅੱਗੇ ਨਹੀਂ ਵਧ ਸਕਦੇ, ਕਿਉਂਕਿ ਕਿਤੇ ਕਿਤੇ ਨਾ ਕਿਤੇ ਘਰਦਿਆਂ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ, ਭਾਵੇਂ ਉਹ ਫਾਦਰ ਦੀ ਹੋਵੇ, ਭਾਵੇਂ ਉਹ ਮਦਰ ਦੀ ਹੋਵੇ, ਭਾਵੇਂ ਉਹ ਜਿਹਦੀ ਮਰਜ਼ੀ ਹੋਵੇ, ਲੇਕਿਨ ਘਰ ਦੇ ਨਾਲ ਹੋਣੇ ਚਾਹੀਦੇ ਆ, ਤਾਂ ਕਿ ਕੁਝ ਵੀ ਲਾਈਫ ਦੇ ਵਿੱਚ ਪ੍ਰੋਬਲਮ ਆਉਣ ਤੇ ਘਰ ਦੇ ਜਿਹੜੇ ਨੇ ਸ- ਉਸ ਚੀਜ਼ ਨੂੰ ਸਾਡੇ ਨਾਲ ਖੜਨ, ਸਾਨੂੰ ਸਮਝਾਉਣ।
Thank you. ਜੀ।
ਲੱਗਦਾ ਵੀ ਘਰ ਦੇ ਤੋਂ ਬਿਨਾਂ ਆਪਾਂ ਅੱਗੇ ਨਹੀਂ ਵਧ ਸਕਦੇ?
ਇਮੈਜਿਨ ਹੀ ਨਹੀਂ ਕਰ ਸਕਦੇ, ਬਿਲਕੁਲ ਵੀ ਨਹੀਂ। ਮਤਲਬ ਪੇਰੈਂਟਸ ਤੋਂ ਬਿਨਾਂ ਨਥਿੰਗ, ਕੁਛ ਨਹੀਂ ਹੈ ਮੈਂ ਉਹਨਾਂ ਤੋਂ ਬਿਨਾਂ।
ਜੀ।
ਮਤਲਬ ਮੈਂ ਸੋਚ ਕੇ ਵੀ ਡਰ ਲੱਗਦਾ ਕਿ ਜੇ ਮਤਲਬ ਜਦੋਂ ਘਰੇ ਜਾਂਦੀ ਹਾਂ ਮੈਂ ਡਿਊਟੀ ਤੋਂ, ਤਾਂ ਸਭ ਤੋਂ ਪਹਿਲਾਂ ਸਵਾਲ ਆਉਂਦਾ, ਮੰਮਾ ਕਿੱਥੇ ਆ?
ਹੂੰ।
ਚਾਹੇ ਕੋਈ ਵੀ ਕੰਮ ਨਾ ਹੋਵੇ।
ਹੂੰ।
ਈਵਨ ਮੰਮਾ ਮੇਰੇ ਕਈ ਵਾਰੀ ਮਜ਼ਾਕ ਕਰਦੇ ਹੁੰਦੇ ਆ ਮੈਨੂੰ, ਮੰਨ ਲਓ ਮੈਂ ਡਿਊਟੀ 'ਤੇ ਕਈ ਵਾਰ ਲੇਟ ਹੋ ਜਾਂਦੀ ਹਾਂ, ਉਹ ਮੈਨੂੰ ਜਦੋਂ ਬਾਰ-ਬਾਰ ਫੋਨ ਕਰਦੇ ਆ, ਮੈਂ ਕਈ ਵਾਰੀ ਕਹਿ ਦਿੰਦੀ ਹਾਂ, ਮੰਮਾ ਯਾਰ ਬਾਰ-ਬਾਰ ਨਾ ਫੋਨ ਕਰੋ, ਤੁਹਾਨੂੰ ਪਤਾ ਮੈਂ ਡਿਊਟੀ 'ਤੇ ਹਾਂ।
ਹੂੰ।
ਉਹ ਫਿਰ ਜਦੋਂ ਉਹ ਕਿਤੇ ਗਏ ਹੁੰਦੇ ਆ ਰਿਸ਼ਤੇਦਾਰੀ 'ਚ, ਫਿਰ ਮੈਂ ਉਹਨਾਂ ਨੂੰ ਬਾਰ-ਬਾਰ ਫੋਨ ਕਰਦੀ ਹਾਂ, ਉਹ ਕਹਿੰਦੇ ਹੁਣ ਮੈਂ ਤੈਨੂੰ ਤੰਗ ਕਰੂੰਗੀ, ਹੁਣ ਤੂੰ ਨਾ ਮੈਨੂੰ ਫੋਨ ਕਰ, ਹੁਣ ਮੈਂ ਆਪਣੀ ਮਰਜ਼ੀ ਨਾਲ ਆਊਂਗੀ। <laughs> ਮਤਲਬ ਉਹਨਾਂ ਬਿਨਾਂ ਕੁਛ ਨਹੀਂ ਹੈ।
ਕਿਆ ਬਾਤ ਹੈ! ਮਤਲਬ ਸਭ ਤੋਂ ਜ਼ਿਆਦਾ ਕਲੋਜ਼ ਤੁਸੀਂ ਆਪਣੀ ਮੰਮਾ ਨਾਲ ਹੋ?
ਮੰਮਾ ਦੇ, ਹਾਂਜੀ, ਉਹਨਾਂ ਦਾ ਬਹੁਤ ਕਲੋਜ਼ ਹਾਂ।
ਮੰਮਾ ਨਾਲ ਹੈ।
ਕੀ ਸਮਝਦੇ ਹੋ ਆਪਣੀ ਮੰਮਾ ਨੂੰ ਆਪਣੇ ਲਈ, ਮਤਲਬ ਇੱਕ ਰੱਬ ਦਾ ਰੂਪ ਤਾਂ ਚਲੋ ਮਾਂ ਹਰ ਇੱਕ ਹਰ ਕਿਸੇ ਲਈ ਮਾਂ ਇੱਕ ਰੱਬ ਦਾ ਰੂਪ ਹੁੰਦਾ, ਲੇਕਿਨ ਤੁਹਾਡੇ ਲਈ ਹੋਰ ਕੀ ਨੇ ਤੁਹਾਡੇ ਮੰਮਾ?
ਜੀ। ਉਹ ਮੇਰੇ ਲਈ ਸਭ ਕੁਝ ਹੀ ਨੇ, ਮਤਲਬ ਉਹਨਾਂ ਤੋਂ ਮੈਂ ਕਦੇ ਬਾਹਰ ਨਹੀਂ ਹਾਂ ਔਰ ਉਹ ਮੈਥੋਂ ਕਦੇ ਬਾਹਰ ਨਹੀਂ ਹੈਗੇ। ਬਹੁਤ ਲਾਈਫ ਦੇ ਵਿੱਚ ਨਾ ਬਹੁਤ ਵਾਰੀ ਬਹੁਤ ਵਾਰੀ ਹੈ ਨਾ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਲਾਈਫ 'ਚ ਹੈ ਨਾ, ਬਹੁਤ ਕੁਛ, ਬਟ ਜੇ ਮੈਨੂੰ ਉਹ ਨਾ ਦਿਖਣ ਨਾ, ਮਤਲਬ ਮੈਨੂੰ ਇੱਦਾਂ ਲੱਗਦਾ ਕਿ ਮੈਂ ਖਤਮ ਆ ਬਸ, ਮਤਲਬ ਹਨੇਰਾ ਪੂਰਾ ਸਾਰੇ ਪਾਸੇ।
ਅੱਛਾ, ਫੇਰ ਜਦੋਂ ਤੁਹਾਡਾ ਵਿਆਹ ਹੋ ਗਿਆ, ਕਿਉਂਕਿ ਕਹਿੰਦੇ ਕੁੜੀ ਦਾ ਅਸਲੀ ਘਰ ਹੀ ਉਹਦਾ ਸਹੁਰੇ ਘਰ ਹੁੰਦਾ, ਫਿਰ ਕਿੱਦਾਂ ਕਰੋਗੇ?
ਇਸ ਲਈ ਤਾਂ ਕਰਾਇਆ ਨਹੀਂ ਅਜੇ ਤੱਕ, ਇਸ ਲਈ ਨਹੀਂ ਕਰਾਇਆ ਅਜੇ ਤੱਕ।
ਹਾਂ, ਅੱਛਾ, ਇਸ ਲਈ ਨਹੀਂ ਕਰਾਇਆ, ਕਰਾਉਣਾ ਹੀ ਨਹੀਂ ਫਿਰ?
ਨਹੀਂ ਨਹੀਂ, ਚਲੋ ਇਹ ਤਾਂ ਚਲੋ ਮਜ਼ਾਕ ਸੀਗਾ, ਬਟ ਠੀਕ ਹੈ ਕਰਾਵਾਂਗੇ, ਬਟ ਜਦੋਂ ਪਰਫੈਕਟ ਮੈਚ ਮਿਲ ਜੂਗਾ, ਕਿਉਂਕਿ ਮੈਨੂੰ ਇੱਦਾਂ ਹੁੰਦਾ ਕਿ ਮੇਰੀ ਮੈਂ ਅੰਡਰਸਟੈਂਡਿੰਗ ਨੂੰ ਪਹਿਲ ਦਿੰਦੀ ਹਾਂ।
ਪਰਫੈਕਟ। ਹੂੰ।
ਕਿਉਂਕਿ ਜਿਵੇਂ ਹੁਣ ਮੈਂ ਫੀਲਡ ਦੇ ਵਿੱਚ ਹਾਂ ਨਾ, ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਦੀ ਹਾਂ, ਲਵ ਮੈਰਿਜਸ ਵੀ ਕਰਾਉਂਦੇ ਆ ਲੋਕ ਹੈ ਨਾ, ਅਰੇਂਜ ਮੈਰਿਜਸ ਵੀ, ਬਟ ਸਕਸੈਸਫੁਲ ਨਹੀਂ ਹੁੰਦੀਆਂ।
ਹੂੰ।
ਲੋਕ ਛੋਟੀ ਛੋਟੀ ਗੱਲਾਂ 'ਤੇ ਲੜਦੇ ਨੇ ਹੈ ਨਾ।
ਹੂੰ।
ਮੈਨੂੰ ਲੱਗਦਾ ਕਿ ਜਿੰਨਾ ਚਿਰ ਤੁਹਾਡੀ ਕਿਸੇ ਪਰਸਨ ਨਾਲ ਅੰਡਰਸਟੈਂਡਿੰਗ ਨਹੀਂ ਹੈਗੀ, ਮਤਲਬ ਤੁਸੀਂ ਮੈਰਿਜ ਨੂੰ ਇੱਕ ਇਹ ਸੋਚ ਕੇ ਚੱਲੋ ਕਿ ਤੁਸੀਂ ਇੱਕੋ ਹੀ ਪਰਸਨ ਦੇ ਨਾਲ ਇੱਕੋ ਹੀ ਕਮਰੇ ਦੇ ਵਿੱਚ ਪੂਰੀ ਜ਼ਿੰਦਗੀ ਬਿਤਾਉਣੀ ਆ, ਕਿੱਦਾਂ ਬਿਤਾਓਗੇ?
ਜੀ। ਹੂੰ।
ਜੇ ਤੁਹਾਡੀ ਉਹਦੇ ਨਾਲ ਅੰਡਰਸਟੈਂਡਿੰਗ ਹੈ ਫਿਰ ਬਿਤਾ ਸਕਦੇ ਹੋ, ਅਦਰਵਾਈਜ਼ ਭੁੱਲ ਜਾਓ, ਉਹ ਤੋਂ ਬਾਅਦ ਤਾਂ ਫਿਰ ਕਲੇਸ਼ ਯੇ ਵੋ ਹੈ ਨਾ।
ਫੇਰ ਹੀ ਬਿਤਾ।
ਮਤਲਬ ਮੈਂ ਨਹੀਂ ਚਾਹੁੰਦੀ ਮੇਰੀ ਲਾਈਫ 'ਚ ਕੁਛ ਇੱਦਾਂ ਦਾ ਵੀ ਹੋਵੇ।
ਅੱਛਾ, ਕਦੇ ਤੁਹਾਡੇ ਲਈ ਕੋਈ ਰਿਸ਼ਤਾ ਵਗੈਰਾ ਆਇਆ, ਲੇਕਿਨ ਜਦੋਂ ਪਤਾ ਲੱਗਿਆ ਪੰਜਾਬ ਪੁਲਿਸ ਦੇ ਵਿੱਚ ਹੈ, ਜ਼ਿਆਦਾ ਡਰ ਕਰਕੇ ਪਿੱਛੇ ਹਟ ਗਏ ਹੋਣ, ਜਾਂ ਫਿਰ ਹੋਇਆ ਹੋਵੇ ਕਿ ਜੌਬ ਕਰਦੀ ਹੈ ਵੀ ਘਰਦਿਆਂ ਨੂੰ ਕਿੱਦਾਂ ਟਾਈਮ ਦੇਊਗੀ? ਕਿਉਂਕਿ ਮੋਸਟਲੀ ਇਦਾਂ ਹੁੰਦਾ ਜਿਹੜੀ ਕੁੜੀਆਂ ਵਰਕਿੰਗ ਕਰਦੀਆਂ ਨੇ, ਜਿਹੜੇ ਜਿਹੜੇ ਵੀ ਦੂਜੇ ਮੁੰਡੇ ਹੁੰਦੇ ਨੇ, ਜਿਹੜੇ ਵੀ ਮੁੰਡੇ ਵਾਲੇ ਹੁੰਦੇ, ਇਹੀ ਹੁੰਦੇ ਕਿ ਉਹ ਤਾਂ ਵਰਕ ਕਰਦੀ ਹੈ, ਘਰ ਕਿੱਦਾਂ ਸੰਭੂਗੀ, ਬੱਚੇ ਕਿੱਦਾਂ, ਕੱਲ੍ਹ ਨੂੰ ਬੱਚੇ ਹੋਣਗੇ ਉਹਦਾ ਦਾ ਕਿੱਦਾਂ ਧਿਆਨ ਰੱਖੂਗੀ? ਕਦੇ ਇਹ ਚੀਜ਼ਾਂ ਹੋਈਆਂ?
ਨਹੀਂ ਨਹੀਂ, ਅੱਜ ਕੱਲ੍ਹ ਰਿਸ਼ਤੇ ਪੰਜਾਬ ਪੁਲਿਸ ਕਰਕੇ ਆਉਂਦੇ ਆ। ਅਗਲਾ ਕਹਿੰਦਾ ਅਗਲਾ ਕਹਿੰਦਾ ਸੈਲਰੀ ਆਉਂਦੀ ਹੈ ਵਧੀਆ।
ਕਿਆ ਬਾਤ ਹੈ।
ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਰਹੀਆਂ।
ਹੂੰ।
ਅੱਜ ਕੱਲ੍ਹ ਅਗਲੇ ਨੂੰ ਪਤਾ ਹੁੰਦਾ ਕਿ ਕੁੜੀ ਗੌਰਮੈਂਟ ਜੋਬ ਕਰਦੀ ਹੈ ਹੈਂ ਅਤੇ ਸਾਨੂੰ ਕਿਹੜਾ ਕੰਮ ਕਰਨਾ ਪੈਣਾ, ਇੱਕ ਅੱਧੇ ਕੰਮ ਵਾਲੇ ਲਾ ਲੈਣੇ ਯੇ ਵੋ ਹੈ ਨਾ। ਅਤੇ ਰਿਸ਼ਤੇ ਹੀ ਉਹ ਪੁਲਿਸ ਕਰਕੇ ਆਉਂਦੇ ਬਈ, ਉੱਦਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਕਿਆ ਬਾਤ।
ਪੁਲਿਸ ਕਰਕੇ ਤਾਂ ਰਿਸ਼ਤੇ ਜ਼ਿਆਦਾ ਆਉਂਦੇ ਆ ਐਕਚੁਅਲੀ, ਹੈ ਨਾ।
ਫਿਰ ਮਤਲਬ ਰੋਜ਼ ਆਉਂਦੇ ਰਹਿੰਦੇ ਰਿਸ਼ਤੇ?
ਹਾਂਜੀ ਹਾਂਜੀ ਬਿਲਕੁਲ। ਲੋਕੀ ਉੱਪਰੋਂ ਦੀ ਐਕਸਕਿਊਜ਼ ਬਣਾਉਂਦੇ ਕਿ ਅਸੀਂ ਤਾਂ ਇੰਸਟਾ 'ਤੇ ਦੇਖਿਆ ਸੀ ਜੀ, ਸਾਨੂੰ ਕੁੜੀ ਸੋਹਣੀ ਲੱਗੀ, ਹੈ ਨਾ।
ਅੱਛਾ। ਹਾਂ ਹਾਂ।
ਮਤਲਬ ਇਹ ਸਾਰੇ ਐਕਸਕਿਊਜ਼ਿਸ ਹੁੰਦੇ ਆ। ਦੇਖੋ, ਜੇ ਆਪਾਂ ਪ੍ਰੈਕਟੀਕਲੀ ਗੱਲ ਕਰੀਏ ਨਾ, ਤਾਂ ਹਰ ਇੱਕ ਬੰਦੇ ਨੂੰ ਸਾਡੇ ਤੱਕ ਨੀਡ ਹੈ, ਠੀਕ ਹੈ।
ਹੂੰ।
ਮੈਨੂੰ ਮੇਰੇ ਘਰਦਿਆਂ ਤੱਕ ਨੀਡ ਹੈ, ਘਰਦਿਆਂ ਨੂੰ ਮੇਰੇ ਤੱਕ ਨੀਡ ਹੈ, ਜਾਂ ਜਿਹਦੇ ਨਾਲ ਮੇਰੀ ਮੈਰਿਜ ਹੋਊਗੀ ਉਹਨੂੰ ਮੇਰੀ ਨੀਡ ਹੋਊਗੀ ਅਤੇ ਮੈਨੂੰ ਉਹਦੀ ਨੀਡ ਹੋਊਗੀ।
ਹੂੰ।
ਆਪਾਂ ਨੀਡ ਦੇ ਸਹਾਰੇ ਚੱਲਦੇ ਹਾਂ। ਸੋ ਇੱਦਾਂ ਦਾ ਕੋਈ ਨਹੀਂ ਹੈਗਾ ਜਿਹੜਾ ਜਿਹੜਾ ਬਿਨਾਂ ਕਿਸੇ ਵੀ ਬਿਨਾਂ ਕਿਸੇ ਮਤਲਬ ਤੋਂ ਕੋਈ ਰਿਸ਼ਤਾ ਨਹੀਂ ਹੈਗਾ ਇੱਥੇ, ਸਿਰਫ ਪਰਮਾਤਮਾ ਨਾਲ ਹੈ।
ਹੂੰ। ਸਿਪਰਾ, ਕਿਆ ਬਾਤ ਹੈ। ਸੋ ਮੈਮ, ਫਿਰ ਤਾਂ ਤੁਸੀਂ ਜਿਵੇਂ ਤੁਸੀਂ ਕਿਹਾ ਮੈਂ ਇੰਸਟਾ ਤੇ ਬਹੁਤ ਜ਼ਿਆਦਾ ਮਤਲਬ ਕਿ ਕਾਫੀ ਲੋਕ ਤੁਹਾਨੂੰ ਫੋਲੋ ਵੀ ਕਰਦੇ ਹੋਣਗੇ, ਕੁਝ ਉਹਨਾਂ ਵੱਲੋਂ ਡੀਐਮ ਕੀਤੇ ਜਾਂਦੇ ਨੇ ਵੀ ਕਿ ਕਿਸ ਤਰੀਕੇ ਦੀ, ਮਤਲਬ ਉਹ ਤੁਹਾਨੂੰ ਕਿਸ ਤਰੀਕੇ ਦੀ ਪਰਸਨੈਲਿਟੀ ਜਿਹੜੇ ਸਮਝਦੇ ਨੇ, ਸਪੈਸ਼ਲੀ ਕੁੜੀਆਂ ਲਈ ਕੀ ਤੁਹਾ- ਸਭ ਤੋਂ ਜ਼ਿਆਦਾ ਕੁੜੀਆਂ ਤੁਹਾਡੇ ਤੋਂ ਡਿਮਾਂਡ ਕਰਦੀਆਂ ਨੇ?
ਜਿਹੜੀਆਂ ਕੁੜੀਆਂ ਨੇ ਬਹੁਤ ਸਾਰੀਆਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਦੋ ਮੋਟੀਵੇਸ਼ਨਲ ਵੀਡੀਓ ਮੈਂ ਬਣਾ ਕੇ ਪਾਈਆਂ ਸੀਗੀਆਂ। ਮੈਂ ਇੱਕ ਦੋ ਵਾਰੀ ਅਕੈਡਮੀਜ਼ ਵਿੱਚ ਵੀ ਗਈ ਹਾਂ ਕੁੜੀਆਂ ਨੂੰ ਮੋਟੀਵੇਟ ਕਰਨ ਲਈ।
ਜੀ।
ਸੋ ਉੱਥੇ ਇੱਦਾਂ ਹੁੰਦਾ ਕਿ ਕੁੜੀਆਂ, ਜਿੱਦਾਂ ਤੁਸੀਂ ਕਿਹਾ ਨਾ ਕਿ ਬਹੁਤ ਸਾਰੀਆਂ ਕੁੜੀਆਂ ਡਰਦੀਆਂ ਨੇ ਹੈ ਨਾ ਇੰਡਸਟਰੀ 'ਚ ਜਾਣ ਤੋਂ ਜਾਂ ਪੁਲਿਸ 'ਚ ਜਾਣ ਤੋਂ, ਤਾਂ ਬਹੁਤ ਸਾਰੀਆਂ ਕੁੜੀਆਂ ਦੇ ਮੈਨੂੰ ਡੀ ਐਮ ਆਏ ਨੇ ਕਿ ਮੈਮ ਤੁਹਾਡੇ ਤੁਹਾਡੀਆਂ ਗੱਲਾਂ ਸੁਣਨ ਤੋਂ ਬਾਅਦ ਸਾਨੂੰ ਲੱਗਦਾ ਕਿ ਸਾਨੂੰ ਕਿਸੇ ਵੀ ਫੀਲਡ 'ਚ ਅਸੀਂ ਜਾਈਏ ਸਾਨੂੰ ਕੋਈ ਦਿੱਕਤ ਨਹੀਂ ਆਊਗੀ, ਹੈ ਨਾ।
ਹੂੰ।
ਅਤੇ ਉਹ ਕਹਿੰਦੇ ਕਿ ਤੁਸੀਂ ਸਾਡੇ ਲਈ ਹੋਰ ਮੋਟੀਵੇਸ਼ਨਲ ਵੀਡੀਓ ਬਣਾਓ, ਹੈ ਨਾ, ਅਤੇ ਤੁਸੀਂ ਰੁਕਿਓ ਨਾ, ਬਸ ਤੁਸੀਂ ਚੱਲਦੇ ਰਹੋ।
ਹੂੰ।
ਮਤਲਬ ਮੈਨੂੰ ਬਹੁਤ ਸਾਰੇ ਲੋਕਾਂ ਦੇ ਫਿਰ ਮਤਲਬ ਲੋਕੀ ਮੈਂਸ਼ਨ ਸਟੋਰੀ ਕਰਕੇ ਪਾਉਂਦੇ ਹੈ ਨਾ ਉਹ 'ਚ ਵੀ, ਕਿਉਂਕਿ ਨਹੀਂ ਟਾਈਮ ਲੱਗਦਾ ਕਈ ਵਾਰੀ ਹੈ ਨਾ ਰਿਪਲਾਈ ਕਰਨ ਦਾ, ਕਿਉਂਕਿ ਸਭ ਲੋਕਾਂ ਨੂੰ ਆਪਾਂ ਰਿਪਲਾਈਜ਼ ਨਹੀਂ ਕਰ ਸਕਦੇ।
ਹੂੰ। ਜੀ।
ਬਟ ਹਾਂ ਠੀਕ ਹੈ, ਮੇਰਾ ਇੱਕ ਹੁੰਦਾ ਨਾ ਵੀ ਇੰਸਟਾਗ੍ਰਾਮ 'ਤੇ ਆਪਾਂ ਇੱਕ ਸਟੋਰੀ ਪਾਉਂਦੇ ਹਾਂ ਕਿ ਆਸਕ ਮੀ ਕੁਐਸਚਨ, ਮੈਨੂੰ ਇੱਦਾਂ ਹੁੰਦਾ ਕਿ ਮੈਂ ਉਹਨਾਂ ਨਾਲ ਕਨੈਕਟ ਰਵਾਂ, ਤਾਂ ਉਹਦੇ 'ਚ ਜਿਹੜੇ ਲੋਕ ਹੈਗੇ ਨੇ ਉਹ ਮੇਰੇ ਨਾਲ ਕਨੈਕਟ ਰਹਿੰਦੇ ਅਤੇ ਉਹ ਮੈਨੂੰ ਦੱਸਦੇ ਆ ਕਿ ਤੁਹਾਡੀ ਜਿਹੜੀ ਮੋਟੀਵੇਸ਼ਨਲ ਵੀਡੀਓਜ਼ ਨੇ ਨਾ, ਉਹਨਾਂ ਨੂੰ ਸਾਨੂੰ ਬਹੁਤ ਫਰਕ ਪਿਆ ਅਤੇ ਅਸੀਂ ਤੁਹਾਨੂੰ ਹਮੇਸ਼ਾ ਇੱਦਾਂ ਹੀ ਦੇਖਣਾ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ, ਸਾਨੂੰ ਮੋਟੀਵੇਟ ਕਰਦੇ ਰਹੋ, ਹੈ ਨਾ, ਕਿ ਤਾਂ ਕਿ ਅੱਗੇ ਅਸੀਂ ਵੀ ਤੁਹਾਡੇ ਵਾਂਗੂ ਨਾਮ ਰੋਸ਼ਨ ਕਰੀਏ ਫੈਮਿਲੀ ਦਾ।
ਹੂੰ। ਹੂੰ।